ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਬੈਂਸ। ਮੈਂ ਆਪ ਸਭ ਦਾ, ਮੈਂ ਆਪਣੇ ਹਲਕੇ ਵਾਸੀਆਂ ਦਾ, ਮੈਨੂੰ ਸਮਝ ਨਹੀਂ ਆਉਂਦਾ ਕਿਸ ਕਿਸ ਨੂੰ ਧੰਨਵਾਦ ਕਰਾਂ। ਪਹਿਲਾਂ ਇੱਕ ਆਪਣੇ ਪੁੱਤ ਨੂੰ, ਆਪਣੇ ਭਰਾ ਨੂੰ ਇੱਕ ਰਿਕਾਰਡ ਮਾਰਜਨ ਦੇ ਨਾਲ ਐਮਐਲਏ ਬਣਾਇਆ। ਤੁਹਾਡੀਆਂ ਦੁਆਵਾਂ ਨਾਲ, ਗੁਰੂ ਸਾਹਿਬ ਦੀ ਕਿਰਪਾ ਹੋਈ, ਮਹਾਮਾਈ ਦੀ ਕਿਰਪਾ ਹੋਈ, ਮੈਂ ਮੰਤਰੀ ਬਣਿਆ। ਤੇ ਇਸ ਕੈਂਪੇਨ ਦੇ ਵਿੱਚ ਲਗਭਗ ਤੇਈ ਚੌਵੀ ਘੰਟੇ ਰਹਿ ਗਿਆ, ਕੱਲ੍ਹ ਇਹ ਕੈਂਪੇਨ ਲੋਕ ਸਭਾ ਦੋ ਹਜ਼ਾਰ ਚੌਵੀ ਦੀ ਖਤਮ ਹੋ ਜਾਣੀ ਹੈ। ਪਰ ਮੈਂ ਇੰਨਾ ਧੰਨਵਾਦ ਕਰਦਾ ਕਿ ਜੋ ਪਿਆਰ ਆਪ ਨੇ ਜੀ ਨੇ ਦੋ ਹਜ਼ਾਰ ਬਾਈ ਚ ਦਿਖਾਇਆ ਸੀ ਮੈਨੂੰ, ਉਹੀ ਪਿਆਰ ਉਸੇ ਤਰੀਕੇ ਨਾਲ ਕਈ ਪਿੰਡਾਂ 'ਚ ਉਸ ਤੋਂ ਵੀ ਵੱਡੇ ਇਕੱਠ ਹੋਏ ਨੇ। ਤੇ ਅੱਜ ਨੰਗਲ ਸ਼ਹਿਰ ਦੇ ਵਿੱਚ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸੀਐਮ ਸਾਹਿਬ ਆਏ ਸੀ, ਰੋਡ ਸ਼ੋਅ ਕੱਢਿਆ ਸੀ, ਅੱਜ ਇੱਕ ਪੈਦਲ ਮਾਰਚ ਸੀਗਾ ਜਿਸ ਦੇ ਵਿੱਚ ਰਿਕਾਰਡ ਤੋਂ, ਚਾਹੇ ਉਹ ਸ਼ਹਿਰ ਵਾਸੀ ਹੋਣ ਚਾਹੇ ਆਸ-ਪਾਸ ਦੇ ਪਿੰਡਾਂ ਦੇ, ਝੰਡਿਆਂ ਦਾ ਇੱਕ ਸਮੁੰਦਰ ਸੀਗਾ। ਤੇ ਜਿਸ ਜੋਸ਼ ਦੇ ਨਾਲ ਇੰਨੀ ਗਰਮੀ ਦੇ ਵਿੱਚ ਤਿੰਨ ਚਾਰ ਘੰਟੇ ਖੜਨ ਤੋਂ ਬਾਵਜੂਦ ਵੀ ਜੋ ਆਪ ਸਭ ਦਾ ਜੋਸ਼ ਸੀਗਾ, ਉਹ ਕਾਬਲੇ ਤਾਰੀਫ ਹੈ। ਮੈਂ ਆਪਣੇ ਸਾਰੇ ਹੀ ਸ਼ਹਿਰ ਵਾਸੀਆਂ ਦਾ, ਹਲਕਾ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਨੂੰ ਇੰਨਾ ਇਤਿਹਾਸਿਕ ਬਣਾਉਣ ਦੇ ਲਈ। ਹਜੇ ਵੀ ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ, ਉਹ ਹਜੇ ਵੀ ਇੱਥੇ ਹੈ ਤੇ ਪੂਰਾ ਨੰਗਲ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਰੰਗ ਦਿੱਤਾ ਗਿਆ। ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਹਰ ਇੱਕ ਸਾਥੀ ਦਾ, ਆਪਣੇ ਵੱਡੇ ਭਰਾ, ਛੋਟੇ ਵੀਰਾਂ ਦਾ, ਬਜ਼ੁਰਗਾਂ ਦਾ। ਖਾਸ ਕਰਕੇ ਇਹ ਸਾਡੇ ਪ੍ਰੋਗਰਾਮਾਂ ਦੀ ਖਾਸੀਅਤ ਹੈ, ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ ਬਹੁਤ ਵੱਡੇ ਤਾਦਾਦ ਦੇ ਵਿੱਚ ਉਹ ਆਉਂਦੀਆਂ ਨੇ। ਅੱਜ ਵੀ ਬਹੁਤ ਵੱਡੀ ਤਾਦਾਦ ਚ ਆਈਆਂ ਸੀ। ਹਰ ਇੱਕ ਬਜ਼ੁਰਗ ਮਾਤਾ ਦਾ, ਸਾਡੀਆਂ ਬੀਬੀਆਂ ਦਾ, ਭੈਣਾਂ ਦਾ ਦਿਲੋਂ ਧੰਨਵਾਦ ਆਪ ਸਭ ਦਾ, ਜੋ ਇੱਕ ਇੱਕ ਕਦਮ ਚੱਲ ਕੇ ਇੰਨੀ ਗਰਮੀ ਦੇ ਵਿੱਚ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਕੱਲ੍ਹ ਚੋਣ ਪ੍ਰਚਾਰ ਖਤਮ ਹੋ ਜਾਣਾ ਹੈ ਤੇ ਇੱਕ ਤਰੀਕ ਨੂੰ ਵੋਟਾਂ ਪੈਣੀਆਂ। ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਨੂੰ ਬੇਨਤੀ ਕਰੂੰਗਾ ਕਿ ਵੋਟ ਜ਼ਰੂਰ ਪਾਉਣ ਜਾਓ, ਇਹ ਆਪ ਜੀ ਦਾ ਹੱਕ ਹੈ। ਗਰਮੀ ਬਹੁਤ ਹੋਊਗੀ ਤਾਂ ਆਪ ਜੀ ਦੀ ਜ਼ਿੰਮੇਵਾਰੀ ਬਣਦੀ ਹੈ, ਆਪਣੇ ਬਜ਼ੁਰਗਾਂ ਨੂੰ ਲੈ ਕੇ ਜਾਓ ਤੇ ਵੋਟ ਪਵਾਓ। ਤੇ ਇਸ ਵਾਰੀ ਆਓ ਆਪਾਂ ਜੋ ਮਾਨ ਸਾਹਿਬ ਦਾ ਸੁਪਨਾ ਹੈ, ਉਸ ਨੂੰ ਪੂਰਾ ਕਰੀਏ। ਜਿੰਨੇ ਸਰਵੇ ਹੈ, ਸਾਰੇ ਸਰਵੇ ਕਹਿੰਦੇ ਆ ਕਿ ਮਾਲਵਿੰਦਰ ਕੰਗ ਅਨੰਦਪੁਰ ਸਾਹਿਬ ਤੋਂ ਅਗਲੇ ਐਮਪੀ ਹੋਣਗੇ। ਤੇ ਆਓ ਇੱਕ ਹੰਭਲਾ ਮਾਰੀਏ, ਪੂਰੇ ਪੰਜਾਬ 'ਚੋਂ ਆਪਾਂ ਅਨੰਦਪੁਰ ਸਾਹਿਬ ਵਿਧਾਨ ਸਭਾ ਨੂੰ ਨੰਬਰ ਇੱਕ 'ਚ ਲੈ ਕੇ ਆਈਏ, ਨੰਗਲ ਸ਼ਹਿਰ 'ਚੋਂ ਰਿਕਾਰਡ ਇੱਕ 'ਚੋਂ ਲੈ ਕੇ ਆਈਏ, ਤਾਂ ਕਿ ਆਪਾਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਰਿਜ਼ਲਟ ਦਿਖਾਈਏ। ਜਿਵੇਂ ਅੱਜ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਕਿ ਤੁਸੀਂ ਸਭ ਜਾਣਦੇ ਹੋ, ਉਹਨਾਂ ਨੂੰ ਨੰਗਲ ਦੇ ਨਾਲ ਖਾਸ ਪਿਆਰ ਹੈ, ਆਪਾਂ ਨੰਗਲ ਦੇ ਲਈ ਕੋਈ ਟੂਰਿਜ਼ਮ ਪੈਕੇਜ ਫਿਰ ਉਹਨਾਂ ਤੋਂ ਮੰਗ ਸਕਾਂਗੇ। ਇਸ ਕਰਕੇ ਇੱਕ ਤਰਫਾ ਇਸ ਵਾਰੀ ਆਪ ਜੀ ਨੇ ਸਾਥ ਦੇਣਾ। ਇੱਕ ਵਾਰੀ ਦੁਬਾਰਾ ਸਾਰੇ ਹੀ ਸਾਥੀਆਂ ਦਾ ਅੱਜ ਦੇ ਇਸ ਰੋਡ ਸ਼ੋਅ ਨੂੰ ਇਤਿਹਾਸਿਕ ਬਣਾਉਣ ਲਈ ਦਿਲੋਂ ਧੰਨਵਾਦ। ਆਪ ਜੀ ਦਾ ਪੁੱਤ ਆਪ ਜੀ ਦਾ ਦੇਣ ਨਹੀਂ ਦੇ ਸਕਦਾ। ਬਹੁਤ ਬਹੁਤ ਧੰਨਵਾਦ।